ਪੈ ਰਹੀ ਭਾਰੀ ਬਰਸਾਤ ਇੱਕ ਗਰੀਬ ਮਜ਼ਦੂਰ ਲਈ ਬਣ ਕੇ ਆਈ ਕਹਿਰ। ਮਿੰਟਾਂ ਵਿੱਚ ਹੀ ਮਜ਼ਦੂਰ ਦੇ ਮਕਾਨ ਦੀ ਛੱਤ ਹੋਈ ਢਹਿ ਢੇਰੀ। ਦੱਸ ਦਈਏ ਕਿ ਜੋ ਇਹ ਭਾਰੀ ਬਰਸਾਤ ਪੈ ਰਹੀ ਹੈ, ਇਹ ਪੈ ਰਹੀ ਭਾਰੀ ਬਰਸਾਤ ਇੱਕ ਗਰੀਬ ਮਜ਼ਦੂਰ ਲਈ ਕਹਿਰ ਬਣ ਕੇ ਆਈ। ਤਿੰਨ ਬੱਚਿਆਂ ਦੇ ਬਾਪ ਦਾ ਰਹਿਣ ਬਸੇਰਾ ਮਿੰਟਾਂ ਵਿੱਚ ਹੀ ਹੋਇਆ ਢਹਿ ਢੇਰੀ। ਜੋ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਜ਼ਿਲ੍ਹਾ ਬਠਿੰਡਾ ਦੇ ਪਿੰਡ ਮਛਾਣਾ ਦੇ ਇੱਕ ਗਰੀਬ ਮਜ਼ਦੂਰ ਹਰਮੇਸ਼ ਸਿੰਘ ਦੇ ਪਰਿਵਾਰ ਦੇ ਘਰ ਦੀਆਂ ਹਨ। ਇਸ ਗਰੀਬ ਮਜ਼ਦੂਰ ਪਰਿਵਾਰ ਦੇ ਪਈ ਭਾਰੀ ਬਰਸਾਤ ਨੇ ਮਕਾਨ ਦੀ ਛੱਤ ਨੂੰ ਢਹਿ ਢੇਰੀ ਕਰ ਦਿੱਤਾ। ਜਾਨੀ ਨੁਕਸਾਨ ਤੋਂ ਤਾਂ ਬਚਾਅ ਰਹਿ ਗਿਆ, ਲੇਕਿਨ ਘਰ ਦਾ ਸਾਰਾ ਸਮਾਨ ਮਲਬੇ ਹੇਠ ਦੱਬ ਕੇ ਬਰਬਾਦ ਹੋ ਗਿਆ। ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਤੋਂ ਇਸ ਗਰੀਬ ਮਜ਼ਦੂਰ ਲਈ ਯੋਗ ਮੁਆਵਜ਼ੇ ਦੀ ਮੰਗ ਕੀਤੀ ਹੈ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਬਾਈ ਜੀ, ਰਮੇਸ਼ ਸਿੰਘ ਸਨ of Balkaran Singh Machhana ਜੀ।
ਹਾਂਜੀ ਬਾਈ ਜੀ, ਅੱਜ ਤੁਹਾਡਾ ਨੁਕਸਾਨ ਹੋਇਆਗਾ, ਸੁਣਨ ਚ ਆਇਆ ਮਕਾਨ ਦੀ ਛੱਤ ਡਿੱਗ ਪਈ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਬਾਈ ਜੀ, ਮੇਰੇ ਕੋਲੇ ਇੱਕੋ ਹੀ ਕਮਰਾ ਸੀਗਾ ਜੀ, ਉਹਦੀ ਵੀ ਅੱਜ ਛੱਤ ਡਿੱਗ ਚੁੱਕੀ ਆ ਬਾਰਿਸ਼ ਦੇ ਕਾਰਨ ਜੀ। ਮੇਰੇ ਨਿੱਕੇ ਨਿੱਕੇ ਤਿੰਨ ਲੜਕੀਆਂ ਜੀ, ਬੱਚੇ ਆ ਜੀ। ਮੈਂ ਦਿਹਾੜੀਦਾਰ ਬੰਦਾ ਜੀ, ਆਪਦਾ ਦਿਹਾੜੀ ਕਰਕੇ ਬੱਚਿਆਂ ਦਾ ਪੇਟ ਪਾਲਦਾ ਜੀ।
ਮਕਾਨ ਡਿੱਗਣ ਸਮੇਂ ਤੁਹਾਡੇ ਬੱਚੇ ਕਿੱਥੇ ਸੀ?
ਮਕਾਨ ਡਿੱਗਣ ਸਮੇਂ ਜੀ ਕੁਦਰਤ ਮਾਲਕ ਦੀ ਵੀ ਮੇਰੇ ਬੱਚੇ ਜਿਹੜੇ ਮੇਰੇ ਭਾਈ ਦੇ ਘਰੇ ਸੀਗੇ ਜੀ।
ਠੀਕ ਹੈ ਜੀ। ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਜੀ ਕਿ ਸਰਕਾਰ ਤੋਂ ਸਾਨੂੰ ਕੋਈ ਮਦਦ ਦੇ ਮਿਲ ਸਕੇ ਜੀ, ਸਾਨੂੰ ਸਿਰ ਦੇ ਉੱਤੇ ਮੇਰੇ ਬੱਚਿਆਂ ਨੂੰ ਛੱਤ ਮਿਲ ਸਕੇ।
ਕਮਾਈ ਦਾ ਸਾਧਨ ਕੀ ਆ ਤੁਹਾਡਾ?
ਕਮਾਈ ਦਾ ਸਾਧਨ ਬਾਈ ਜੀ, ਮੈਂ ਦਿਹਾੜੀ ਦੱਪਾ ਜੀ, ਤਿੰਨ ਸਾਢੇ ਤਿੰਨ ਸੌ ਦਿਹਾੜੀ ਕਰਕੇ ਆਪਦੇ ਜਵਾਕਾਂ ਦਾ ਪੇਟ ਪਾਲਦਾ ਜੀ।
ਕਿੰਨੇ ਬੱਚੇ ਆ ਤੁਹਾਡੇ ਟੋਟਲ?
ਤਿੰਨ ਲੜਕੀਆਂ, ਇੱਕ ਲੜਕਾ, ਚਾਰ ਬੱਚੇ ਜੀ।
ਹਾਂਜੀ, ਅੱਜ ਤੁਹਾਡੇ ਗੁਆਂਢੀਆਂ ਦੀ ਛੱਤ ਡਿੱਗੀ ਆ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਬ- ਇਹਨਾਂ ਦੇ ਬੱਚਿਆਂ ਦੀ ਵੀ ਵਿਚਾਰਿਆਂ ਦੀ ਛੱਤ ਡਿੱਗ ਪਈ ਮੀਂਹ ਆਉਣ ਕਰਕੇ। ਮੀਂਹ ਵਾਹਵਾ ਆਇਆ ਸੀਗਾ, ਜਿਹਦੇ ਕਰਕੇ ਇਹਨਾਂ ਬੱਚਿਆਂ ਨੂੰ ਵੀ ਜਮਾਂ ਬੇ ਸੱਤ ਵੀ ਹੈ ਨਹੀਂ ਇਹਨਾਂ ਦੇ ਹੁਣ ਇਸ ਟਾਈਮ। ਇੱਕ ਕਮਰਾ ਸੀ, ਉਹ ਵੀ ਡਿੱਗ ਗਿਆ ਇਹਨਾਂ ਦਾ।
ਹਾਂਜੀ।
ਇਹਨਾਂ ਨੂੰ ਸਰਕਾਰ ਵੱਲੋਂ ਇਹੀ ਸਹਾਇਤਾ ਦਿੱਤੀ ਜਾਵੇ ਤਾਂ ਕਿ ਇਹਨਾਂ ਦੇ ਸਿਰ ਦੀ ਛੱਤ ਪੈ ਸਕੇ।
ਹਾਂਜੀ ਸਰ, ਕੀ ਹੋਇਆ ਅੱਜ?
ਹਾਂਜੀ, ਮੈਂ ਸਿਕੰਦਰ ਕੁਮਾਰ ਮਛਾਣਾ। ਅੱਜ ਬਹੁਤ ਜ਼ਿਆਦਾ ਤੇਜ਼ ਬਾਰਿਸ਼ ਆਉਣ ਦੇ ਕਾਰਨ ਇੱਕ ਗਰੀਬੀ ਗਰੀਬ ਪਰਿਵਾਰ ਦੇ ਸਿਰ ਤੋਂ ਛੱਤ ਦਾ ਸਾਇਆ ਉੱਠ ਗਿਆ ਹੈ। ਹਰਮੇਸ਼ ਸਿੰਘ ਪੁੱਤਰ ਬਲਕਰਨ ਸਿੰਘ ਪਿੰਡ ਮਛਾਣਾ ਦੇ ਸਿਰ ਤੋਂ ਛੱਤ ਦਾ ਸਾਇਆ ਉੱਠ ਗਿਆ। ਬਹੁਤ ਹੀ ਜ਼ਿਆਦਾ ਤੇਜ਼ ਬਾਰਿਸ਼ ਆਈ ਸੀ, ਜਿਸ ਦੇ ਵਿੱਚ ਇੱਕ ਗਰੀਬ ਪਰਿਵਾਰ ਦਾ ਇੱਕ ਹੀ ਕਮਰਾ, ਜਿਸ ਦੀ ਛੱਤ ਡਿੱਗ ਚੁੱਕੀ ਆ, ਜੋ ਕਿ ਤਿੰਨ ਬੇਟੀਆਂ ਦਾ ਬਾਪ ਆ, ਦਿਹਾੜੀ ਮਜ਼ਦੂਰੀ ਕਰਕੇ ਟਾਈਮ ਪਾਸ ਕਰਦਾ ਹੈਗਾ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਸ ਗਰੀਬ ਦੀ ਮੁ- ਗੁਹਾਰ ਨੂੰ ਸੁਣਿਆ ਜਾਵੇ।